YouTube channel KUDRAT DE VARDAN ਔਰ Facebook page Harcharan Singh Giljewala ਨੂੰ ਦੇਖ ਰਹੇ ਸਾਰੇ ਹੀ ਦੋਸਤਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਇਸ ਔਸ਼ਧੀ ਦੇ ਬਾਰੇ ਚ, ਜਿਹਨੂੰ ਕਲਮੀ ਸ਼ੋਰਾ ਕਿਹਾ ਜਾਂਦਾ ਹੈ। ਇਹ ਕਲਮ ਟਾਈਪ ਜਿਹਾ ਹੁੰਦਾ, ਥੋੜਾ ਜਿਹਾ ਕ੍ਰਿਸਟਲ ਡਲੀਆਂ ਜਿਹੀਆਂ ਹੁੰਦੀਆਂ, ਤੇ ਇਹਦੀ ਵਰਤੋਂ ਆ ਜਿਹੜੀ ਉਹਦੀ ਆਪਾਂ ਗੱਲ ਕਰਦੇ ਹਾਂ। ਪਰ ਪਹਿਲਾਂ ਆਪਾਂ ਇਹ ਗੱਲ ਕਰ ਲਈਏ, ਸ਼ੁੱਧ ਅਸ਼ੁੱਧ ਦੀ ਗੱਲ ਕਰ ਲਈਏ। ਜ਼ਿਆਦਾਤਰ ਜਿਹੜਾ ਹੈਗਾ ਇਹ ਵਧੀਆ ਇਸ ਤਰ੍ਹਾਂ ਮਿਲ ਜਾਂਦਾ ਜੇ ਸਾਫ਼ ਹੈ, ਤੁਹਾਨੂੰ ਇਹ 'ਚ ਕੋਈ ਮੈਲ ਮਿੱਟੀ ਦਿਖਾਈ ਨਹੀਂ ਦਿੰਦੀ। ਇਹਦੀ ਵਰਤੋਂ ਇਸ ਤਰ੍ਹਾਂ ਵੀ ਕਰ ਸਕਦੇ ਹਾਂ, ਨਹੀਂ ਤਾਂ ਇਹਨੂੰ ਅਸੀਂ ਪਾਣੀ ਦੇ ਵਿੱਚ ਘੋਲ ਕੇ, ਜੇ ਮੰਨ ਲਓ 100 ਗ੍ਰਾਮ ਆਪਣੇ ਕੋਲੇ ਕਲਮੀ ਸ਼ੋਰਾ ਹੈਗਾ, ਅਸੀਂ ਉਹਨੂੰ ਸ਼ੁੱਧ ਕਰਨਾ ਤੇ 300 ਗ੍ਰਾਮ ਪਾਣੀ ਦੇ ਵਿੱਚ ਘੋਲ ਕੇ ਚੰਗੀ ਤਰ੍ਹਾਂ ਤੇ ਇਹਨੂੰ ਫਰਿੱਜ ਦੇ ਵਿੱਚ ਰੱਖ ਦਿਓ, ਤੇ ਹੌਲੀ ਹੌਲੀ ਕੀ ਹੋਵੇਗਾ, ਇਹ ਥੱਲੇ ਬੈਠ ਜਾਏਗਾ ਤੇ ਪਾਣੀ ਉੱਪਰ ਰਹਿ ਜਾਏਗਾ। ਉਹ ਪਾਣੀ ਨੂੰ ਪਾਸੇ ਡੋਲ੍ਹ ਕੇ ਤੇ ਇਹਨੂੰ ਛਾਂ ਦੇ ਵਿੱਚ ਸੁਕਾ ਕੇ ਅਸੀਂ ਸ਼ੁੱਧ ਕੀਤਾ ਹੋਇਆ ਕਲਮੀ ਸ਼ੋਰਾ ਜਿਹੜਾ ਕਹਿ ਸਕਦੇ ਹਾਂ, ਅਸੀਂ ਇਹਦੀ ਵਰਤੋਂ ਕਰ ਸਕਦੇ ਹਾਂ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਲਮੀ ਸ਼ੋਰਾ ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੋਂ ਬਚਾਉਂਦਾ ਹੈ, ਤੇ ਆਯੁਰਵੇਦਾ ਦੇ ਮੁਤਾਬਕ ਜੇ ਅਸੀਂ ਇਹਨੂੰ ਦੇਖਦੇ ਹਾਂ ਤਾਂ ਇਹਨੂੰ ਠੰਡੀ ਪ੍ਰਕਿਰਤੀ ਦਾ ਮੰਨਿਆ ਗਿਆ ਹੈ। ਪਿਸ਼ਾਬ ਰੋਗਾਂ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਇਹਦੇ ਆਉਂਦੇ ਨੇ, ਜਿਨ੍ਹਾਂ ਨੂੰ ਪਿਸ਼ਾਬ ਦੀ ਜਲਣ ਹੈ, ਪਿਸ਼ਾਬ ਰੁਕ ਰੁਕ ਕੇ ਆਉਂਦਾ ਹੈ, ਗੁਰਦੇ ਦੀ ਪਥਰੀ ਹੈ, ਤਾਂ ਇਹਨਾਂ ਰੋਗਾਂ ਦੇ ਵਿੱਚ ਇਹਦੇ ਬਹੁਤ ਵਧੀਆ ਰਿਜ਼ਲਟ ਆਉਂਦੇ ਨੇ। ਜੇ ਗੁਰਦੇ ਦੀ ਪਥਰੀ ਦੀ ਆਪਾਂ ਗੱਲ ਕਰਦੇ ਹਾਂ ਤਾਂ ਉਹਦੇ 'ਚ ਗੋਖਰੂ ਦੇ ਕਾੜ੍ਹੇ ਦੇ ਨਾਲ, ਗੋਖਰੂ ਜਿਹਨੂੰ ਭਖੜਾ ਕਹਿੰਦੇ ਆ, ਤਾਂ ਉਹਦੇ ਵਿੱਚ ਅਸੀਂ 3 ਤੋਂ ਲੈ ਕੇ 5 ਗ੍ਰਾਮ ਗੋਖਰੂ ਦਾ ਕਾੜ੍ਹਾ ਬਣਾ ਕੇ ਇੱਕ ਗਲਾਸ ਪਾਣੀ ਦੇ ਵਿੱਚ, ਤੇ ਉਹਦੇ 'ਚ 500 mg ਅਸੀਂ ਕਲਮੀ ਸ਼ੋਰਾ ਜਿਹੜਾ ਮਿਕਸ ਕਰਕੇ ਪੀਂਦੇ ਹਾਂ, ਤਾਂ ਕੁਝ ਦਿਨਾਂ ਦੇ ਵਿੱਚ ਹੀ ਤੁਸੀਂ ਦੇਖੋਗੇ ਪਥਰੀ ਹੈ ਜਿਹੜੀ ਹੌਲੀ ਹੌਲੀ ਖੁਰ ਕੇ ਉਹ ਬਾਹਰ ਨਿਕਲ ਜੂਗੀ। ਇਸੇ ਤਰ੍ਹਾਂ ਜਿਹੜੇ ਗਰਮੀ ਦੇ ਬੁਖਾਰ ਨੇ, ਸਰੀਰ ਤਪਦਾ ਹੈ, ਤਪਸ਼ ਹੈ, ਤਾਂ ਉਹਦੇ ਵਿੱਚ ਗਲੋਏ ਦੇ ਕਾੜ੍ਹੇ ਦੇ ਵਿੱਚ ਜੇ 3 ਗ੍ਰਾਮ ਗਲੋਏ ਤੇ 500 mg ਜਿਹੜਾ ਹੈਗਾ ਕਲਮੀ ਸ਼ੋਰਾ ਅਸੀਂ ਲੈਣਾ ਹੈ, ਤੇ ਗਲੋਏ ਦਾ ਪਹਿਲਾਂ ਕਾੜ੍ਹਾ ਬਣਾ ਕੇ ਤੇ ਫਿਰ ਅਸੀਂ ਇਹਨੂੰ ਵਿੱਚ ਉਹਦੇ 'ਚ ਮਿਕਸ ਕਰਕੇ ਖੋਰ ਕੇ ਤੇ ਉਹ ਅਸੀਂ ਪੀਵਾਂਗੇ। ਦਿਨ 'ਚ 2 ਵਾਰ ਵੀ ਅਸੀਂ ਇਹਨੂੰ ਲੈ ਸਕਦੇ ਹਾਂ, ਤਾਂ ਕੁਛ ਹੀ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਜਿਹੜੇ ਸਰੀਰ ਦੀ ਤਪਸ਼ ਹੈ ਜਿਹੜੀ ਉਹ ਖਤਮ ਹੋ ਜਾਵੇਗੀ। ਪਸੀਨਾ ਨਾ ਆਉਂਦਾ ਹੋਵੇ ਤਾਂ ਉਹਦੇ ਵਿੱਚ ਵੀ ਅਸੀਂ ਇਹਨੂੰ ਵਰਤ ਸਕਦੇ ਹਾਂ, ਗਲੋਏ ਦੇ ਕਾੜ੍ਹੇ ਦੇ ਨਾਲ ਵਰਤ ਸਕਦੇ ਹਾਂ, ਗੋਖਰੂ ਦੇ ਕਾੜ੍ਹੇ ਦੇ ਨਾਲ ਵਰਤ ਸਕਦੇ ਹਾਂ। ਇਸੇ ਤਰ੍ਹਾਂ ਲਿਕੋਰੀਆ, ਸਵੇਤ ਪ੍ਰਦਰ ਜਿਹਨੂੰ ਚਿੱਟਾ ਪਾਣੀ ਪੈਣਾ ਅਸੀਂ ਕਹਿ ਦਿੰਦੇ ਹਾਂ, ਤਾਂ ਉਹਦੇ 'ਚ ਅਸੀਂ ਇਹਦੀ ਵਰਤੋਂ ਕਰਦੇ ਹਾਂ। ਤਾਂ ਇਹਦੀ ਵਰਤੋਂ ਦੇ ਨਾਲ ਅਸੀਂ ਜਿਹੜੀ ਕਰਨੀ ਹੈ ਉਹ ਕਰਨੀ ਹੈ, ਨਾਲ 500 mg ਇਹ ਲੈਣਾ ਤੇ 250 mg ਨਾਲ ਫਟਕੜੀ ਲੈਣੀ ਹੈ, ਤੇ ਇੱਕ ਟਾਈਮ ਦਿਨ ਦੇ ਵਿੱਚ ਅਸੀਂ ਇਹਦੀ ਵਰਤੋਂ ਕਰਨੀ ਹੈ। ਤਾਂ ਇਹ ਸਵੇਤ ਪ੍ਰਦਰ ਤੋਂ ਮੁਕਤੀ ਦਿਲਾਉਂਦਾ ਹੈ। ਇਸੇ ਤਰ੍ਹਾਂ ਜਿਹੜੇ ਪ੍ਰਮੇਹ ਦੇ ਰੋਗੀ ਨੇ, ਪ੍ਰਮੇਹ ਲੇਡੀਜ਼ ਨੂੰ ਵੀ ਹੁੰਦਾ ਹੈ, ਪ੍ਰਮੇਹ ਜੈਂਟਸ ਨੂੰ ਵੀ ਹੁੰਦਾ ਹੈ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਧਾਂਤ ਪੈਣਾ। ਤਾਂ ਉਹਦੇ ਨਾਲ ਕੀ ਹੁੰਦਾ ਹੈ, ਸਰੀਰ ਦੇ ਵਿੱਚੋਂ ਪਿਸ਼ਾਬ ਦੇ ਰਸਤੇ ਸਰੀਰ ਦੇ ਬਹੁਤ ਸਾਰੇ ਜਿਹੜੇ ਹੈਗੇ ਖੁਰਾਕੀ ਤੱਤ ਜਾਂ ਮਿੰਝ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਸਫੇਦ ਜਾਂ ਜਿਹੜਾ ਹੈਗਾ ਇੱਕ ਪਦਾਰਥ ਹੈ, ਉਹ ਬਾਹਰ ਨਿਕਲਦਾ ਤੇ ਸਰੀਰ ਹੌਲੀ ਹੌਲੀ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ ਹੈ। ਤਾਂ ਉਸ ਬਿਮਾਰੀ ਦੇ ਵਿੱਚ ਅਸੀਂ ਇਹਦੀ ਵਰਤੋਂ ਕਰ ਸਕਦੇ ਹਾਂ। ਤਾਂ ਉਹਦੇ 'ਚ ਦੋ ਤਰੀਕੇ ਨਾਲ ਅਸੀਂ ਇਹਦੀ ਵਰਤੋਂ ਕਰ ਸਕਦੇ ਹਾਂ। ਇੱਕ ਤਾਂ ਇਹ ਹੈ ਵੀ ਭਿੰਡੀ ਦੇ ਪਾਣੀ ਨਾਲ, ਭਿੰਡੀ ਹੈ ਜਿਹੜੀ ਉਹਨੂੰ ਕੱਟ ਕੇ ਭਿਉਂ ਦਿਓ ਪਾਣੀ ਦੇ ਵਿੱਚ, ਗਲਾਸ ਕੁ ਪਾਣੀ ਦੇ ਵਿੱਚ ਭਿਉਂ ਦਿਓ ਤੇ ਉਹਦੇ 'ਚ 500 mg ਉਹ ਪਾਣੀ ਨੂੰ ਛਾਣ ਕੇ ਤੇ ਉਸ ਪਾਣੀ ਦੇ ਵਿੱਚ 500 mg ਘੋਲ ਕੇ ਦਿਨ 'ਚ ਇੱਕ ਵਾਰ ਅਸੀਂ ਵਰਤੋਂ ਕਰਦੇ ਹਾਂ, ਤਾਂ ਉਹਦੇ ਨਾਲ ਸਵੇਤ ਜਿਹੜਾ ਹੈਗਾ ਪ੍ਰਮੇਹ ਦੇ ਸਾਨੂੰ ਰੋਗ ਤੋਂ ਛੁਟਕਾਰਾ ਮਿਲਦਾ ਹੈ। ਫਿਰ ਵੀ ਜੇ ਥੋੜ੍ਹਾ ਕਰੋਨਿਕ ਹੈ ਤਾਂ ਉਹਦੇ ਵਾਸਤੇ ਦੋ ਤਿੰਨ ਜੜੀ ਬੂਟੀਆਂ ਇਹਦੇ ਨਾਲ ਹੋਰ ਅਸੀਂ ਮਿਕਸ ਕਰ ਲੈਂਦੇ ਹਾਂ। ਤਾਂ ਜਿਹਦੇ 'ਚ ਕਲਮੀ ਸ਼ੋਰਾ ਹੋ ਗਿਆ, ਇਹ ਅਸੀਂ 25 ਗ੍ਰਾਮ ਲੈਣਾ ਹੈ, ਦਾਲਚੀਨੀ ਲੈਣੀ ਹੈ ਅਸੀਂ, ਛੋਟੀ ਇਲਾਇਚੀ ਲੈਣੀ ਹੈ, ਪਛਾਣ ਭੇਦ ਲੈਣਾ, ਇਹ ਸਾਰੇ 20-20 ਗ੍ਰਾਮ ਲੈਣੇ ਤੇ ਹਰੜ ਲੈਣੀ ਹੈ 15 ਗ੍ਰਾਮ। ਇਹਨੂੰ ਸਾਰੇ ਨੂੰ ਮਿਕਸ ਕਰਕੇ ਤਾਂ ਇਹਦਾ ਅਸੀਂ ਅੱਧਾ ਅੱਧਾ ਗ੍ਰਾਮ ਚੂਰਨ ਸੁਬਾਹ ਸ਼ਾਮ ਲੈਂਦੇ ਹਾਂ, ਅੱਧੇ ਤੋਂ 1 ਗ੍ਰਾਮ ਸੁਬਾਹ ਸ਼ਾਮ ਲੈਂਦੇ ਹਾਂ, ਤਾਂ ਕੁਛ ਹੀ ਦਿਨਾਂ ਦੇ ਵਿੱਚ ਇਹ ਜਿਹੜਾ ਹੈਗਾ ਸਾਨੂੰ ਇਸ ਬਿਮਾਰੀ ਤੋਂ ਵੀ ਨਿਜਾਤ ਦਵਾਉਂਦਾ। ਇਸ ਤੋਂ ਇਲਾਵਾ ਚੋਟ ਕਿਤੇ ਸਰੀਰ 'ਤੇ ਲੱਗ ਜਾਂਦੀ ਹੈ, ਸੋਜ ਆ ਜਾਂਦੀ ਹੈ, ਤਾਂ ਉਹਦੇ ਵਿੱਚ ਨਸਾਦਰ ਤੇ ਕਲਮੀ ਸ਼ੋਰੇ ਨੂੰ ਬਰਾਬਰ ਮਾਤਰਾ ਦੇ ਵਿੱਚ ਅਸੀਂ ਮਿਕਸ ਲੈ ਲੈਣਾ ਤੇ ਪਾਣੀ ਦੇ ਵਿੱਚ ਭਿਉਂ ਲੈਣਾ। ਮੰਨ ਲਓ ਇੱਕ ਚੋਟ ਲੱਗੀ ਹੈ, ਬਾਂਹ 'ਤੇ ਲੱਗੀ ਹੈ, ਲੱਤ 'ਤੇ ਲੱਗੀ ਹੈ, ਇੱਕ ਘੁੱਟਨੇ 'ਤੇ ਲੱਗੀ ਹੈ, ਤਾਂ ਉਹ ਗਲਾਸ ਕੁ ਪਾਣੀ ਦੇ ਵਿੱਚ ਭਿਉਂ ਕੇ ਤੇ ਇੱਕ ਪੱਟੀ ਹੈ ਜਿਹੜੀ, ਪੱਟੀ ਜਿਹੜੀ ਉਹ ਪਾਣੀ ਦੇ ਵਿੱਚ ਭਿਉਂ ਲਓ ਤੇ ਉਹ ਪੱਟੀ ਨੂੰ ਅਸੀਂ ਚੋਟ ਦੇ ਉੱਤੇ ਲਾਓ ਜਾਂ ਚੋਟ ਨੂੰ ਜਿਹੜਾ ਹੈਗਾ ਉਹ ਪੱਟੀ ਦੇ ਨਾਲ ਲਪੇਟ ਦਿਓ, ਤਾਂ ਤੁਸੀਂ ਦੇਖੋਗੇ ਇੱਕ ਦੋ ਵਾਰੀ ਇਸ ਤਰ੍ਹਾਂ ਕਰਨ ਦੇ ਨਾਲ ਹੀ ਸੋਜ ਹੈ ਜਿਹੜੀ ਉਹ ਘਟ ਜਾਏਗੀ। ਬਹੁਤ ਗੁਣਕਾਰੀ ਔਸ਼ਧੀ ਹੈ, ਬੜੀ ਸਸਤੀ ਜਿਹੀ ਹੈ। ਤਾਂ ਆਓ ਅਸੀਂ ਇਸ ਤਰ੍ਹਾਂ ਦੀਆਂ ਔਸ਼ਧੀਆਂ ਨੂੰ ਆਪਣੇ ਜ਼ਿੰਦਗੀ ਦੇ ਵਿੱਚ ਅਪਣਾ ਕੇ ਆਪਣੇ ਇਸ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਨਿਜਾਤ ਆ ਜਿਹੜੀ ਉਹ ਪਾਈਏ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟਾਂ ਦੇ ਵਿੱਚ ਦੱਸਣਾ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਔਰ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਔਰ ਪੇਜ ਨੂੰ ਫੇਸਬੁੱਕ ਪੇਜ ਹਰਚਰਨ ਸਿੰਘ ਗਿਲਜੇਵਾਲਾ ਨੂੰ ਫੋਲੋ ਜ਼ਰੂਰ ਕਰਨਾ ਜੀ। ਸ਼ੁਕਰੀਆ, thank you.